ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਵਿਡੀ ਮੁਹਿੰਮ ਦੌਰਾਨ ਸਮਰਾਲਾ ਪੁਲਿਸ ਵੱਲੋਂ ਚੈਕਿੰਗ ਦੌਰਾਨ ਵੱਡੀ ਸਫਲਤਾ ਹੱਥ ਲੱਗੀ। ਸਮਰਾਲਾ ਪੁਲਿਸ ਨੇ ਦੱਸਿਆ ਕਿ ਰਾਜਸਥਾਨ ਤੋਂ ਲਿਆ ਕੇ ਨਸ਼ਾ ਸਮਰਾਲਾ ਹਲਕੇ ਵਿੱਚ ਸਪਲਾਈ ਕਰਨ ਵਾਲੇ ਨੂੰ ਕੀਤਾ ਕਾਬੂ। ਪਿਛਲੇ 5 ਸਾਲਾਂ ਤੋਂ ਲਾਲ ਚੰਦ ਲਾਲੀ ਪਿੰਡ ਬਲਾਲਾ ਵਿੱਚ ਕਰਿਆਨੇ ਦੀ ਦੁਕਾਨ ਕਰਦਾ ਹੈ। ਇਹ ਨਸ਼ੇ ਦੀ ਸਪਲਾਈ ਦੁਕਾਨ ਤੇ ਹੀ ਰੱਖ ਵੇਚਦਾ ਸੀ। ਥਾਣਾ ਮੁਖੀ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਲਾਲੀ ਪਿੰਡ ਬਲਾਲਾ ਦਾ ਰਹਿਣ ਵਾਲਾ ਹੈ, ਜੋ ਪਿਛਲੇ 5 ਸਾਲਾਂ ਤੋਂ ਭੁੱਕੀ ਰਾਜਸਥਾਨ ਤੋਂ ਲਿਆ ਅਤੇ ਬਾਹਰਲੀਆਂ ਸਟੇਟਾਂ ਤੋਂ ਸ਼ਰਾਬ ਲਿਆ ਕੇ ਵੇਚਦਾ ਹੈ। ਉਸ ਪਾਸੋਂ 27 ਕਿਲੋ ਭੁੱਕੀ ਅਤੇ ਸ਼ਰਾਬ ਦੀਆਂ 10 ਪੇਟੀਆਂ, ਜਿਨ੍ਹਾਂ ਵਿੱਚ ਡਾਲਰ ਮਾਰਕਾ ਐਕਸ ਰਮ ਸ਼ਾਮਿਲ ਹੈ, ਪੁਲਿਸ ਨੇ ਬਰਾਮਦ ਕਰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੱਲ ਸਾਡੀ ਇੱਕ ਸਪੈਸ਼ਲ ਇਲੈਕਸ਼ਨ ਸੰਬੰਧੀ ਨਾਕਾਬੰਦੀਆਂ ਲਗਾਈਆਂ ਗਈਆਂ ਸੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਦੇ ਹਦਾਇਤਾਂ ਅਨੁਸਾਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ। ਜਦੋਂ ਅਸੀਂ ਨਾਕਾਬੰਦੀ ਲਾਈ ਹੋਈ ਸੀ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲਾਲੀ ਪਿੰਡ ਬਲਾਲੇ ਦਾ ਹੈਗਾ, ਉਹ ਜਿਹੜਾ ਭੁੱਕੀ ਦਾ ਤੇ ਸ਼ਰਾਬ ਦਾ ਕੰਮ ਕਰਦਾ ਤੇ ਅਸੀਂ ਮੌਕੇ ਤੇ ਆਪਣੀਆਂ ਸਾਡੀਆਂ ਪਾਰਟੀਆਂ ਨੇ ਰੇਡ ਕੀਤੀ ਤੇ ਰੇਡ ਦੌਰਾਨ ਅਸੀਂ 10 ਪੇਟੀਆਂ ਸ਼ਰਾਬ, 3 ਐਕਸ ਰਮ ਡਾਲਰ ਤੇ 27 ਕਿਲੋ ਭੁੱਕੀ ਬਰਾਮਦ ਕੀਤੀ।
ਇਹ ਕੋਈ ਇਲੈਕਸ਼ਨਾਂ 'ਚ ਵਰਤੀ ਜਾਣੀ ਸੀਗੀ ਜੀ, ਕੁਛ ਹੈ?
ਇਹ ਰੂਟੀਨ 'ਚ ਕੰਮ ਕਰਦਾ। ਇਲੈਕਸ਼ਨ ਦੌਰਾਨ ਚੈਕਿੰਗ ਦੇ ਜਿਹੜੀ ਕਰਨ ਕਰਕੇ ਇਹ ਬੰਦਾ ਕਵਰ ਹੋਇਆ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ ਏਰੀਏ 'ਚ ਸਪਲਾਈ ਕਰਦਾ ਸੀਗਾ?
ਇਹ ਰਾਜਸਥਾਨ ਤੋਂ ਲੈ ਕੇ ਆਉਂਦਾ ਸੀ ਤੇ ਇਸ ਇਲਾਕੇ ਦੇ ਵਿੱਚ ਹੀ ਇੱਥੇ ਵੇਚਦਾ, ਇਹ ਦੁਕਾਨ ਕਰਦਾ ਹੈਗਾ ਕਰਿਆਨੇ ਦੀ, ਉੱਥੇ ਬੈਠਾ ਵੇਚੀ ਜਾਂਦਾ ਸੀਗਾ ਸੌਦਿਆਂ ਦੇ ਨਾਲ।
ਪਹਿਲਾਂ ਵੀ ਕੋਈ ਪਰਚਾ ਇਹਦੇ?
ਇਹ 'ਤੇ ਪਹਿਲਾਂ ਵੀ ਪਰਚਾ ਹੈਗਾ।
ਡਰੱਗ ਮਨੀ ਵਗੈਰਾ ਕੋਈ ਬਰਾਮਦ ਹੋਈ ਹੈ ਜੀ?
ਨਹੀਂ, ਡਰੱਗ ਨਹੀਂ।
ਕਿੰਨੀ ਕੁ ਦੇਰ ਤੋਂ ਇਹ ਜਿਹੜਾ ਇਹ ਕਰ ਰਿਹਾ ਸੀ ਧੰਦਾ?
ਇਹ ਪਿਛਲੇ 5-7 ਸਾਲ ਤੋਂ ਕਰ ਰਿਹਾ।
ਜਿਵੇਂ ਕਿ ਪ੍ਰਾਪਰਟੀ ਦਾ ਦੇਖਿਆ ਜਾਂਦਾ ਵੀ ਨਸ਼ੇ ਦਾ ਕੰਮ ਕਰਦਾ ਵੀ, ਪ੍ਰਾਪਰਟੀ ਵੀ ਦੇਖੀ ਜਾਊਗੀ?
ਹਾਂ, ਬਿਲਕੁਲ ਜੀ, ਇਹਦੀ ਪ੍ਰਾਪਰਟੀ ਦੇਖੀ ਜਾਊਗੀ, ਪ੍ਰਾਪਰਟੀ ਕਿਸ ਸਮੇਂ 'ਚ ਬਣਾਈ ਹੈ, ਉਹ ਜਿਹੜੀਆਂ ਹਦਾਇਤਾਂ ਨੇ, ਹਦਾਇਤਾਂ ਮੁਤਾਬਕ ਅਸੀਂ ਕਾਰਵਾਈ।
ਪਹਿਲਾਂ ਕਿੰਨੇ ਪਰਚੇ ਨੇ ਜੀ?
ਪਹਿਲਾਂ ਇੱਕ ਪਰਚਾ।
ਉਹ ਕਿਸ ਚੀਜ਼ ਦਾ ਜੀ?
ਉਹ ਵੀ ਸ਼ਰਾਬ ਦਾ।